ਓ ਸ਼ਿਟ, 2 ਵਜੇ ਆ, ਮੈਂ ਤਾਂ ਉੱਦਾਂ ਹੀ ਅਚਾਨਕ ਮੈਂ ਕਿਹਾ ਇਹਨਾਂ ਨੂੰ 2 ਵਜੇ ਮੈਨੂੰ ਪੱਠੇ ਪਾਉਣਾ ਹੁੰਦਾ ਨਾ, ਬੱਚੀ ਮਰ ਗਈ। ਹਾਂ, ਇਹਨੂੰ ਕੀ ਹੋਇਆ? ਓ ਸ਼ਿਟ, ਮੰਮੀ ਨੂੰ ਦੱਸਾਂ। ਅਜੇ ਗਾਂ ਨੂੰ ਪਤਾ ਨਹੀਂ ਹੈਗਾ ਵਿਚਾਰੀ ਨੂੰ, ਦੇਖ ਲਾ। ਮੇਰਾ ਆਉਂਦੇ ਨੇ ਢੋਹ ਲਾ ਕੇ ਇੱਧਰ ਨੂੰ ਇਹ ਡਿੱਗੀ ਪਈ ਆ, ਜਿੱਦਾਂ ਇੱਦਾਂ ਹੀ ਇਹ ਬੈਠੇ ਸੀਗੇ, ਕਿਉਂਕਿ ਮੈਂ ਤਾਂ ਇਸ ਆਉਂਦਾ ਹੀ 2 ਵਜੇ ਇਹਨਾਂ ਨੂੰ ਨਲਾ ਕੇ ਜਾਂਦਾ, ਨਾਲੇ ਪੱਠੇ ਪਾ ਕੇ ਜਾਂਦਾ ਹਨਾ। ਮੂਡ ਖਰਾਬ ਹੋ ਗਿਆ। ਹੁਣ ਉਹਨੂੰ ਸੱਦਦੇ ਆ ਚੱਕਣ ਵਾਲੇ ਨੂੰ, ਪਰ ਦੇਖੋ ਕੀ ਹੁੰਦਾ। ਹਜੇ ਇਹਨੂੰ ਪਤਾ ਨਹੀਂ ਹੈਗਾ ਗਾਂ ਨੂੰ। ਹੁਣ ਜਦੋਂ ਉਹਨੇ ਚੱਲ ਜਾਣਾ, ਉਹਨੇ ਲੈ ਜਾਣਾ ਚੱਕ ਕੇ ਹਨਾ, ਫੇਰ ਇਹ ਹੋ ਜੂਗੇ। rubicon ਆਪਣੀ no more. ਵਾਹਿਗੁਰੂ ਪਰਮਾਤਮਾ ਇਹਨੂੰ ਅਗਲੇ ਕੋਈ ਵਧੀਆ ਜਨਮ 'ਚ ਪਾਵੇ, ਇਨਸਾਨ ਦੇ ਜਨਮ 'ਚ ਪਾਵੇ ਹਨਾ। 84 ਲੱਖ ਜੂਨ ਭੋਗ ਕੇ ਕਹਿੰਦੇ ਜੂਨ ਮਿਲਦੀ ਆਪਾਂ ਨੂੰ ਇਨਸਾਨੀਅਤ ਵਾਲੀ। ਤੇ hope so, I pray for her, ਤੇ ਇਹ ਵੀ ਕੋਈ ਵਧੀਆ ਜਗ੍ਹਾ 'ਤੇ ਜਾਵੇ, ਮਤਲਬ ਹੈ ਨਾ, ਕੋਈ ਪਰਮਾਤਮਾ ਇਹਨੂੰ ਵਧੀਆ ਜਗ੍ਹਾ ਨਸੀਬ ਕਰੇ ਤੇ ਇਹਦੀ ਆਤਮਾ ਨੂੰ ਸ਼ਾਂਤੀ ਮਿਲੇ ਤੇ ਗਾਂਹ ਕੋਈ ਵਧੀਆ ਜਨਮ ਲਵੇ, ਕੋਈ ਜਾਨਵਰ 'ਚ ਨਾ ਹੋਵੇ, ਇਨਸਾਨ ਵਾਲੇ 'ਚ ਕਿਤੇ ਗਾਂਹ ਇਹਦਾ ਜੋ ਵੀ ਕਰਮ ਲੇਖਾ ਚੋਖਾ ਇਹਦਾ ਕੋਈ ਵਧੀਆ ਹੋਵੇ। ਹਜੇ ਸੁਖਮਨੀ ਨੇ ਕਰਨਾ, ਕਿਉਂਕਿ ਉਹਦੀ rubicon, ਉਹ ਕਹਿੰਦੀ ਹੁੰਦੀ ਸੀ ਨਾ ਮੇਰੀ rubicon, ਉਹਦੇ ਟੀਕਾ ਇਹਦੇ ਲਵਾਉਣਾ ਸੀਗਾ, ਕਹਿੰਦੀ ਗੋਲੀਆਂ ਦੇ ਦਿਓ, ਟੀਕਾ ਨਾ ਲਵਾਓ, ਆਪਾਂ ਫੇਰ ਵੀ ਲਵਾਤਾ ਹੈ। ਉਦੋਂ ਦੇਖ ਲਓ ਪਿੱਛੇ ਇੰਨੀ ਮਰਨ ਵਾਲੀ ਸੀ, ਕੋਈ ਕਹਿ ਨਹੀਂ ਸਕਦਾ ਬਚ ਜੂਗੀ, ਉਦੋਂ ਬਚ ਗਈ। ਤੇ ਆ ਮੈਨੂੰ ਲੱਗਦਾ ਹੀਟ ਵੇਵ ਦੇ ਨਾਲ, ਗਰਮੀ ਦੇ ਨਾਲ ਇਹਨੂੰ ਅਟੈਕ ਹੋਇਆ, ਇੰਨੀ ਜ਼ਿਆਦਾ ਗਰਮੀ ਆ। ਤੇ ਦੂਜਾ ਮੇਰਾ ਵੀ ਇਹਨਾਂ ਜ਼ਿਆਦਾ ਪਿਆਰ ਸੀਗਾ ਗਾਂ ਨੂੰ। ਹਜੇ ਮੈਨੂੰ ਕਹਿਣਾ, ਇਹਨਾਂ ਨੇ ਕਹਿਣਾ ਤੂੰ ਇਹਨੇ ਦੁੱਧ ਦੇਣਾ ਆ, ਯਾਨੀ ਕਿ ਹੋਰ ਥੋੜ੍ਹਾ ਟਾਈਮ ਸੀ ਇਹਨੇ ਵੀ ਸੂ ਪਾਉਣਾ ਸੀ ਨਾ, ਟੀਕਾ ਲਵਾ ਦੇਣਾ ਇਹਦੇ। ਪਰ ਗਾਂ ਨਾਲੋਂ ਜ਼ਿਆਦਾ ਮੈਨੂੰ ਇਹਨਾਂ ਪਿਆਰ ਸੀਗਾ, ਮੈਂ ਪਾਲੀ ਆ, ਤੁਹਾਨੂੰ ਪਤਾ ਹੀ ਆ। ਇਹਦਾ ਜਦੋਂ ਬਰਥ ਵੀ ਹੋਇਆ ਮੈਂ ਹੀ ਖਿੱਚੀ ਬਾਹਰ ਨੂੰ, ਗਾਂ ਤੰਗ ਹੋ ਰਹੀ ਸੀਗੀ, ਮੈਂ ਹੀ ਸਾਰਾ ਸਿਸਟਮ ਕੀਤਾ। ਰਾਤ ਨੂੰ 3 ਵੱਜ ਗਏ ਸੀ, ਤੁਹਾਨੂੰ ਪਤਾ ਹੀ ਹੈ, ਪਿਛਲੇ ਬਲੌਗ 'ਚ ਤੁਸੀਂ ਦੇਖਿਆ ਹੀ ਹੈ ਨਾ। ਤੇ ਹੁਣ ਜਦੋਂ ਗਾਂ ਇਹਨੇ ਬਣਨਾ ਸੀ ਆਪ ਮਾਂ, ਤੇ ਉਦੋਂ ਦਿਲ ਵਿਚਾਰੀ ਦੀ ਡੈਥ ਹੋ ਗਈ ਨਾ। ਚਲੋ ਕੋਈ ਨੀ।
ਮੇਰੇ ਕੋਲ ਫੜ ਕੇ ਉਹਨੇ ਮੇਰੇ ਤੋਂ ਫੜੇ ਨਹੀਂ 1120 ਕਿ 40 ਮੇਰੇ ਤੋਂ ਫੜਿਆ ਉਹਨੇ।
ਪਿੰਡ 'ਚ ਸਾਰੀਆਂ ਬੁੜੀਆਂ ਤੋਂ ਹੀ ਲੈ ਗਿਆ ਪੈਸੇ ਮਤਲਬ। ਲਓ ਜੀ, ਆ ਗਿਆ ਚੱਕਣ ਵਾਲੇ ਵੀ। ਆ ਲੈ ਵੀ ਦਾ rubicon, ਤੇਰਾ ਦਾਣਾ ਪਾਣੀ ਇੰਨਾ ਹੀ ਸੀਗਾ ਵਿਚਾਰੀ।
ਓ ਮਾਈ ਗੌਡ। ਭਾਜੀ ਮਾੜਾ ਉੱਧਰ ਹੋਏ ਹੋਏ ਆ ਜੀ, ਕੁੰਡਾ ਭੇੜ ਦਿੰਦੇ ਨਹੀਂ, ਬਾਹਰ ਕੱਢਣੀ ਮੈਂ, ਇਹ ਡਰ ਜਾਣਾ ਤੁਹਾਨੂੰ ਦੇਖ ਕੇ। ਆ ਕਰ ਲਾ ਉਹਨਾਂ ਨੂੰ ਫੋਨ। ਹਾਂ, 1000 ਪਾਤਾ। ਜੇ ਨਾ ਕਹੂਗਾ ਕੁਛ ਵੀ ਮੈਨੂੰ ਕਾਲ ਲਾ ਦੀਂ, ਪਰ ਇੱਧਰੋਂ ਚੱਲ ਗਏ ਉਹ ਆ। ਚੁਕਾਤੀ ਵੱਛੀ ਬਾਬੇ, 1500 ਰੁਪਈਆ ਕਹਿੰਦੇ ਸੀਗੇ, 1000 ਦਿੱਤਾ। ਇੱਕ ਹੋਰ ਸੱਚ froud ਹੋ ਗਿਆ, ਤੁਹਾਨੂੰ ਮੈਂ ਦੱਸਦਾ। ਬੰਦਾ ਸੀਗੇ ਜਿਹੜੇ ਹੁੰਦੇ ਨੇ ਪਿੰਡਾਂ ਦੇ ਵਿੱਚ, ਇੰਨੇ ਪੈਸੇ ਚੱਕੋ ਕਿ ਤੁਹਾਨੂੰ ਉਹ ਕੀ ਕਰੋ ਕਿ ਲੋਨ ਵਾਲੇ ਨਹੀਂ ਹੁੰਦੇ ਪਿੰਡਾਂ ਦੇ ਵਿੱਚ, ਬੁੜੀਆਂ ਕਿਸ਼ਤਾਂ ਦਿੰਦੀਆਂ ਹੁੰਦੀਆਂ ਮਹੀਨੇ ਬਾਅਦ। ਉਹ ਆਇਆ ਕਿਤੇ ਪਿੰਡਾਂ 'ਚ ਪੈਸੇ ਇਕੱਠੇ ਕਰਕੇ ਲੈ ਗਿਆ। ਤੇ ਹੋਰ ਕੀ ਸੀਗਾ, ਤੇ ਉਦੋਂ ਮੇਰੇ ਕੋਲ ਕਿਸੇ ਨੇ ਪੇਟੀਐਮ ਕਰਾਈ ਲੇਡੀ ਨੇ, ਮੈਂ ਵੀਡੀਓ ਵੀ ਬਣਾ ਲਈ। ਮੈਨੂੰ ਲੱਗਾ ਕਿਉਂਕਿ ਮੈਂ ਕਿਹਾ ਇਹ ਫਾਈਲ ਵਾਲੇ ਪਹਿਲਾਂ ਪੈਸੇ ਨਹੀਂ ਲੈਂਦੇ ਹੈਗੇ, ਕੋਈ ਚੱਕਰ ਆ ਨਾ। ਮੈਂ ਵੀਡੀਓ ਬਣਾ ਲਈ ਕੁਦਰਤੀ, ਤੇ ਉਹਦੇ ਮੋਟਰਸਾਈਕਲ ਦਾ ਵੀ ਨੰਬਰ ਆ ਗਿਆ। ਹੁਣ ਉਹ ਉਹਨਾਂ ਨੂੰ ਕਰ ਗਿਆ ਬਲੌਕ। ਕਹਿੰਦਾ ਹੁਣ ਯਾਨੀ froud ਹੀ ਸੀਗੇ ਉਹ, ਫੋਨ ਕਰਦੇ ਆ ਤੇ ਆਖੇ ਤੁਹਾਨੂੰ ਲੱਖ ਰੁਪਈਆ ਦੇ ਦਾਂਗੇ ਤੇ 500 ਰੁਪਈਆ ਹੋਰ ਸੈਂਡ ਕਰੋ। ਮੈਂ ਫੋਨ ਲਾ ਲਿਆ, ਮੈਂ ਕਿਹਾ ਇਹ ਨਾ ਕਿਤੇ ਭੁਲੇਖਾ ਰੱਖਿਓ, ਵੀਡੀਓ ਵੀ ਤੁਹਾਡੀ ਬਣੀ ਓ ਆ, ਤੇ ਪੈਸੇ ਜਿੰਨੇ ਕੀਤੇ ਉਹ ਸੈਂਡ, ਸਾਰੇ ਸੈਂਡ ਕਰ ਦੇ। ਵੀ ਜਿੰਨੇ ਪੈਸੇ ਲੈ ਕੇ ਗਿਆ, ਯਾਨੀ ਕਿ ਉਹ ਲੈ ਲਓ 20 25 ਤੋਂ ਲੈ ਕੇ ਗਿਆ, 500-500, 1000 1000, ਦੇਖ ਲਓ ਕਿੰਨਾ ਹੋ ਗਿਆ ਨਾ। ਤੇ ਹੁਣ ਆ ਗਿਆ ਲਾਈਨ ਤੇ ਆਪੇ। ਹੁਣ ਘਰ ਵਾਲੀ ਨਾਲ ਗੱਲ ਕਰਾਈ ਹੈ, ਕਹਿੰਦੀ ਭਾਈ 5 ਤਰੀਕ ਨੂੰ ਦੇ ਦਾਂਗੇ। ਮੈਂ ਕਿਹਾ 5 ਨੂੰ ਨਹੀਂ, ਤੈਨੂੰ ਮੈਂ ਸੋਮਵਾਰ ਦਾ ਟਾਈਮ ਦਿੱਤਾ 11 ਵਜੇ ਤੋਂ ਪਹਿਲਾਂ ਪਹਿਲਾਂ। ਜੇ ਮੈਂ ਕਿਹਾ ਨਾ ਦਿੱਤੇ ਤਾਂ ਮੈਂ ਵੀਡੀਓ ਪਾ ਦੇਣੀ ਤੁਹਾਡੀ ਸਿੱਧੀ। ਆਪ ਹੀ ਆ ਗਏ ਲਾਈਨ ਤੇ। ਤੇ ਤੁਸੀਂ ਵੀ ਇਹ ਬਚੋ ਹੁਣ, ਪਿੰਡਾਂ ਦੇ ਵਿੱਚ ਬਹੁਤ ਜਿਹੜੇ ਲੋਨ ਲੂਨ ਵਾਲੇ ਘੁੰਮਦੇ ਆ ਨਾ, ਇਹ ਜਦੋਂ ਫਾਈਲ ਖਰਚਾ ਮੰਗਦੇ, ਜਿਹੜੇ ਅਸਲੀ ਰੀਅਲ ਲੋਨ ਵਾਲੇ ਆ, ਉਹ ਫਾਈਲ ਦਾ ਖਰਚਾ ਨਹੀਂ ਮੰਗਦੇ ਹੈਗੇ। ਇਹ ਖਰਚਾ ਮੰਗਦੇ 500 ਰੁਪਈਆ ਫਾਈਲ ਦਾ, ਤੇ ਬਾਅਦ 'ਚ ਜਦੋਂ ਪੈਸੇ ਆ ਗਏ ਕਹਿੰਦੇ ਫਿਰ 1000 ਉਦੋਂ ਲਵਾਂਗੇ। ਸੋ ਅਵੇਅਰਨੈਸ ਦੀ ਲੋੜ ਆ ਬੁੜੀਆਂ ਨੂੰ। ਹੁਣ ਆ ਕੇ ਕਹਿੰਦੀਆਂ ਪੈਸੇ ਦਵਾ ਸਾਡੇ, ਮੈਂ ਕਿਹਾ ਦਵਾ ਦਿੰਦਾ, ਕੋਈ ਚੱਕਰ ਨਹੀਂ। ਪਰ ਫਿਰ ਵੀ ਤੁਹਾਨੂੰ ਮੈਂ ਕਹਿੰਦਾ ਤੁਹਾਡੇ ਪਿੰਡਾਂ ਪੁੰਡਾਂ 'ਚ ਤੁਹਾਡੀਆਂ ਬੁੜੀਆਂ ਕੋਈ ਕਰਦੀਆਂ ਇੱਦਾਂ ਹਨਾ, ਕਿਸ਼ਤ ਕੁਸ਼ਤ ਵਾਲੇ ਗਾਂਹ ਲੋਨ ਚੱਕਣ ਵਾਲਾ, ਧਿਆਨ ਦੇ ਨਾਲ। ਉੱਪਰੋਂ ਜਿਨ੍ਹਾਂ ਦਾ ਪਸ਼ੂ ਮਰ ਜਾਂਦਾ ਉੱਦਾਂ ਪਰੇਸ਼ਾਨ, ਫਿਰ ਇਹ ਉੱਦਾਂ 300 ਰੁਪਈਆ ਲੈਂਦੇ ਆ, 1500 ਮੰਗਦੇ ਸੀਗੇ, 1000 ਹੀ ਦਿੱਤਾ ਮੈਂ। ਮਾਂ ਤਾਂ ਮਾਂ ਹੀ ਹੁੰਦੀ, ਹੁਣ ਅੜਿੰਗਦੀ ਸੀਗੀ। ਚੱਲ ਕੋਈ ਨਹੀਂ, ਪਰਮਾਤਮਾ ਨੂੰ ਹੋਰ ਜੂਨੇ ਪਾਵੇ ਕੋਈ ਵਧੀਆ ਤੇ ਉਹਦੀ ਆਤਮਾ ਨੂੰ ਸ਼ਾਂਤੀ ਬਖਸ਼ੇ। ਕੱਲਾ ਰਹਿ ਜਾਂਦਾ, ਕੱਲੀ ਰਹਿ ਗਈ ਹੁਣ। ਇਹਦੇ ਦੇਖਦੇ ਆ ਕੋਈ ਨਿੱਕੀ ਜਿਹੀ ਜਿੱਦਾਂ ਨਾ ਵੱਛੀ ਕੋਈ ਕੱਟੀ ਕੋਈ ਦੇਖ ਲੈਂਦੇ ਆ, ਉਹ ਲੈ ਕੇ ਆਉਂਦੇ ਆ ਹੁਣ, ਜਾਂ ਇੱਕ ਮੱਝ ਲੈ ਲੈਂਦੇ ਆ। ਮੇਰਾ ਇਰਾਦਾ ਬਣਦਾ ਇੱਕ ਦੋ ਕੁ ਪਸ਼ੂ ਹੋਰ ਲੈ ਲਈਏ, ਵਿਹਲਿਆਂ ਨਾਲੋਂ ਵਧੀਆ। ਇੱਕ ਜੀ ਕਰਦਾ ਇਹ ਵੀ ਦੇ ਦਈਏ, ਦੋ ਚਿੱਤਾ ਮੰਨਦਾ।
ਇੱਕ ਵਾਰ ਹੱਥ ਲਾਉਣਾ ਇਹਨੂੰ।
ਹੁਣ ਤਾਂ ਮੈਂ ਕਿਹਾ ਸੀ ਮੰਮੀ ਨੂੰ, ਮੈਂ ਕਿਹਾ ਇਹਨੂੰ ਅੰਦਰ ਰੱਖ, ਮੰਮੀ ਨੇ ਧਿਆਨ ਨਹੀਂ ਦਿੱਤਾ, ਇਹ ਬਾਹਰ ਆ ਗਈ। ਉੱਧਰੋਂ ਉਹ ਲੱਦਦੇ ਸੀਗੇ। 5 o'clock ਹੋ ਗਿਆ, ਇਹਨਾਂ ਨੂੰ ਮੈਂ ਕਿਹਾ ਨਲਾਵਾਂ ਹੁਣ ਇਹਨੂੰ ਵਿਚਾਰੀ ਨੂੰ। ਸੁਖਣੀ ਹੁਣ ਆਪਣਾ ਜੀ ਨਹੀਂ ਲੱਗਣਾ ਹਨਾ।
ਖਾ ਲਿਆ ਮੇਰਾ ਹੱਥ।
ਨਹੀਂ ਕਹਿੰਦੇ। rubicon ਕਿੱਥੇ ਗਈ?
ਮਰ ਗਈ।
ਹਾਂ, ਤੈਨੂੰ ਕਿਹਨੇ ਕਿਹਾ ਮਰ ਗਈ?
ਪਤਾ ਆ, ਮੈਂ ਦੇਖੀ ਸੀ।
ਹਾਂ, ਮਰ ਗਈ ਕੀ ਹੁੰਦਾ ਹੈ?
ਇਹਨੇ ਮੇਰੇ ਹੱਥ ਮੂਹਰੇ ਆ ਜਾਣਾ।
ਇਹਨੂੰ ਮੰਮੀ ਨੇ ਕਿਹਾ ਹਜੇ ਉਹ ਹਸਪਤਾਲ ਗਈ ਆ, ਉਹਨੇ ਆ ਜਾਣਾ ਵਾਪਸ ਨਾ। ਕੀ ਕਹਿੰਦੇ ਨਾਨੀ? ਗੱਡੀ ਦਾ ਵੀ ਕਰਾ ਕੇ ਲਿਆਈਏ ਗਾਇਸ, ਗੱਡੀ ਵੀ ਕਿੰਨੇ ਦਿਨ ਹੋਏ ਖੜੀ ਨੂੰ, ਏਸੀ ਦਾ ਕਰਾ ਲਈਏ। ਨਾਲ ਸਮਰ ਚੱਲ ਜਾਣੀ, ਮੈਂ ਸੁਖਨੀ ਨੂੰ ਘੁਮਾ ਫਿਰਾ ਲਿਆਈਏ ਕਿਤੇ ਨਹਾਉਣ ਵਾਲੀ ਜਗ੍ਹਾ ਤੇ ਹਨਾ।
ਛੋਟੀ ਦੀ ਬਿਨਾਂ ਸਾਡੇ ਜੀ ਨਹੀਂ ਲੱਗਣਾ ਮਾਮੂ।
ਕੀ ਕਹਿੰਦੇ?
ਛੋਟੀ ਦੀ ਬਿਨਾਂ ਸਾਡੇ ਜੀ ਨਹੀਂ ਲੱਗਣਾ, ਉਹ ਮਰ ਗਈ।
ਕਹਿੰਦੇ ਛੋਟੀ ਕਾਹ ਬਿਨਾਂ ਸਾਡਾ ਜੀ ਨਹੀਂ ਲੱਗਣਾ ਹਨਾ।
ਉਹ ਮਰ ਗਈ। ਹਾਂ।
ਉਹਨੇ ਹੁਣ ਕਦੀ ਨਹੀਂ ਆਉਣਾ।
ਹਾਂ, ਉਹਨੇ ਆਵਾਜ਼ ਉੱਠੀ ਰਹਿਣਾ।
ਚਲੋ ਗਾਇਸ, ਅਸੀਂ ਮਾੜਾ ਚੱਲੇ ਸ਼ਾਪ ਤੇ, ਆ ਕੇ ਕਰਦੇ ਬਲੌਗ ਕੰਟੀਨਿਊ।
ਕ੍ਰਾਂਤੀ ਉੱਤੇ ਤੇ।
ਸਮਾਨ ਲੈ ਆਂਦਾ, ਪਿੰਡ ਆਪਣੇ ਹੈਗਾ ਸਲੂਨ, ਮੈਂ ਕਿਹਾ ਵਾਲ ਹੀ ਅੱਜ ਕਟਾ ਦਈਏ, ਛੋਟੇ ਛੋਟੇ ਕਰਾ ਦੇਣੇ ਆ, ਦਾੜੀ ਏਦਾਂ ਰਹਿਣ ਦੇਣੀ ਆ, ਥੋੜੇ ਥੋੜੇ ਕਟਾਵਾਂਗੇ ਹਨਾ।
ਹਾਂ।
ਹਾਂ ਕਹਿੰਦੇ ਅੱਜ ਵੀਡੀਓ ਥੋੜੀ ਜਿਹੀ ਇਦਾਂ ਹੋਣੀ ਆ, ਬਲਬ ਸਾਡਾ ਖਰਾਬ ਹੋ ਗਿਆ, ਦੂਜਾ ਲਾ ਜਿਹੜੇ ਪੁਰਾਣੇ ਨੇ ਹੁੰਦੇ ਪੀਲੇ ਜਿਹੇ ਉਹ ਪਿਆ ਸੀਗਾ, ਮੈਂ ਕਿਹਾ ਕੱਲ ਨੂੰ ਲੈ ਆਵਾਂਗੇ। ਤੇ ਉਹਨਾਂ ਨਾਲ ਹੋ ਗਈ ਗੱਲ। ਸਪੈਸ਼ਲ ਪਿੰਡ ਵਾਲੀਆਂ ਬੁੜੀਆਂ ਧਿਆਨ ਦਿਓ ਜ਼ਰੂਰ, ਗਾਂਹ ਤੋਂ ਕੋਈ ਵੀ ਤੁਹਾਨੂੰ ਆਉਂਦਾ ਨਾ ਲੋਨ ਵਾਲਾ ਪਹਿਲਾਂ ਪੈਸੇ ਮੰਗਦਾ, ਸਮਝ ਲਓ froud ਆ। ਕੰਪਨੀ ਵਾਲੇ ਕੋਈ ਵੀ ਪਹਿਲਾਂ ਨਹੀਂ ਪੈਸੇ ਮੰਗਦੇ। ਤੇ ਕੁਦਰਤੀ ਮੈਂ ਵੀਡੀਓ ਬਣਾ ਲਈ, ਉਹ ਆਂਟੀ ਸਾਡੀ ਗਵਾਹੀ ਪਵਾਉਣ ਆਈ ਸੀਗੀ, 1.5 ਲੱਖ ਚੱਕਣਾ ਸੀ ਉਹਨੇ, 1200 ਰੁਪਈਆ ਉਹ ਤੋਂ ਲਿਆ, ਬਾਕੀ ਹੋਰ ਪਤਾ ਕਿੰਨੀਆਂ ਬੁੜੀਆਂ ਤੋਂ ਲਿਆ ਹੈ। ਹੁਣ ਮੰਨ ਗਏ, ਕਹਿੰਦੇ 5 ਤਰੀਕ ਨੂੰ ਅਸੀਂ ਪਾ ਦਾਂਗੇ, ਆਹ 5 ਨੂੰ। ਮੈਂ ਕਿਹਾ ਮੰਡੇ ਪਾਓ, ਫਿਰ ਉਹ ਜਨਾਨੀ ਮੂਹਰੇ ਕਰ ਪਈ, ਫਿਰ ਮੈਨੂੰ ਵੀ ਥੋੜਾ ਜਿਹਾ ਤਰਸ ਜਿਹਾ ਆ ਗਿਆ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਲੇਡੀ ਹੁਣ ਕਹਿ ਰਹੀ, ਕਹਿੰਦੀ ਵੀਰੇ 5 ਤਰੀਕ ਨੂੰ ਦੇ ਦਾਂਗੇ। ਮੈਂ ਕਿਹਾ ਚਲੋ ਠੀਕ ਆ। ਮੈਂ ਕਿਹਾ 5 ਤੋਂ 6 ਨਾ ਹੋਵੇ, ਨਹੀਂ ਤਾਂ ਮੈਂ ਸਾਰੇ ਪੇਜਾਂ ਤੇ ਪਾਉਂਗਾ ਵੀਡੀਓ, ਤੇ ਪਾਉਂਗਾ ਵੀ ਐਡ ਲਾ ਲਾ ਕੇ, ਜਿਹੜੇ ਲੱਖਾਂ ਲੋਕਾਂ ਤੱਕ ਜਾਵੇ ਗਾਂਹ। ਤੇ ਦੂਜਾ ਇੱਕ ਹੋਰ ਯਾਰ, ਅੱਜ ਬੰਦਾ ਟੱਕਰਿਆ ਮੈਨੂੰ, ਭਰਾ ਹੀ ਆ ਆਪਣਾ, ਬੰਦਾ ਟੱਕਰਿਆ ਅੱਜ ਆਪਣਾ ਭਰਾ ਹੀ ਆ, ਤੇ ਕਠਾਰ ਤੋਂ ਆ, ਨਾਲ ਹੀ ਆਪਣੇ ਸ਼ਹਿਰ। ਤੇ ਉਹਦੀ ਭੈਣ ਦਾ ਰਿਸ਼ਤਾ ਕਰਾਉਂਦੀ ਸੀ ਮਾਤਾ ਮੇਰੀ, ਵੀ ਸਾਡੇ ਰਿਸ਼ਤੇਦਾਰੀ ਚੋਂ ਸੀ ਗਾਂਹ ਮੁੰਡਾ, ਪਰ ਘਰ ਠੀਕ ਠਾਕ ਸੀਗਾ, ਮੁੰਡਾ ਮਿਹਨਤੀ ਸੀਗਾ, ਨਸ਼ਾ ਪੱਤਾ ਵੀ ਨਹੀਂ ਕੋਈ ਕਰਦਾ ਸੀਗਾ, ਤੇ ਉਹ ਮੰਨੇ ਨਹੀਂ। ਆਪ ਠੀਕ ਹੀ ਹੈ, ਯਾਨੀ ਕਿ ਆਪ ਹਨਾ ਮਤਲਬ। ਤੇ ਸੋ ਜਦੋਂ ਕੁੜੀਆਂ ਦੇ ਵਿਆਹ ਕਰਦੇ ਮਾੜਾ ਜਿਹਾ ਦੇਖ ਲਿਆ ਕਰੋ, ਮੁੰਡਾ ਮਿਹਨਤੀ ਹੋਵੇ, ਨਸ਼ਾ ਨਾ ਕਰਦਾ ਹੋਵੇ। ਕੋਠੀਆਂ ਕੋਠੀਆਂ ਨਾ ਸਕੂਨ ਨਹੀਂ ਹੈਗਾ, ਦੱਸਦਾ ਮੈਂ ਤੁਹਾਨੂੰ ਸਾਰੀ ਗੱਲ। ਫੇਰ ਵੀ ਦੇਖ ਲਓ ਯਾਰ, ਘਰ ਦਾ ਜੀ ਹੁੰਦਾ ਨਾ, ਨਲਾਉਣ ਆਇਆ ਸੀਗਾ ਮੈਂ ਹੁਣ, ਨਹੀਂ ਤਾਂ ਨਾਲ ਉਹਨੂੰ ਵੀ ਨਲਾਉਣਾ ਸੀਗਾ। ਮਨ ਖਰਾਬ ਹੋਇਆ, ਭੁੱਖ ਵੀ ਮਰ ਗਈ। ਤੇ ਮੈਂ ਸੱਚ ਉਹ ਗੱਲ ਕਰਦਾ ਸੀ ਕੁੜੀ ਦੀ, ਤੇ ਏਦਾਂ ਹੀ ਬਾਬੇ ਉਹ ਦੇਖ ਲਓ, ਕੁੜੀ ਇਹਨਾਂ ਨੇ ਉਹਨਾਂ ਨੇ ਪੰਗਾ ਤਾਂ ਲੈ ਲਿਆ, ਯਾਨੀ ਕਿ ਰਿਚ ਦੇਖ ਕੇ ਤਕੜੇ ਸੀਗੇ ਉਹ ਬੰਦੇ। ਤੇ ਸਾਰਿਆਂ ਨੂੰ ਤੁਹਾਨੂੰ ਪਤਾ ਇਹੀ ਹੁੰਦਾ ਕਿ ਚਲੋ ਕੁੜੀਆਂ ਵਿਚਾਰੀਆਂ ਆਪਣੇ ਘਰੇ ਖੁਸ਼ ਰਹਿਣ ਹਨਾ, ਮੇਨ ਇਹੀ ਹੁੰਦਾ ਮਾਂ ਪਿਓ ਨੂੰ, ਭਰਾ ਨੂੰ ਵੀ। ਤੇ ਉਹ ਬੰਦਾ ਵੀ ਤੁਹਾਨੂੰ ਪਤਾ ਗਾਂਹ ਅਗਲੇ ਫਿਰ ਕੁੜੀ ਮਾੜੀ ਹੋਵੇ ਨਾ, ਟਿੱਚ ਜਾਣਦੇ ਆ।
ਤੇ ਉਹਨੇ ਫੜ ਲਿਆ, ਚੀਟ ਚੂਟ ਕਰਦਾ ਹਨਾ, ਕੁੜੀਆਂ ਕਾੜੀਆਂ ਨਾਲ ਗੱਲਾਂ ਕਰਦਾ ਸੀ। ਤੇ ਉਹ ਕੁੜੀ ਮੂਹਰੇ ਕਹਿੰਦੀ ਮੇਰੇ ਤਾਂ ਵਾਹਵਾ ਟਾਈਮ ਦਾ ਰਿਲੇਸ਼ਨ ਆ। ਸੋ ਕਈ ਲੋਕੀ ਦੇ ਲਾ ਸੋਚਦੇ ਨਹੀਂ ਹੈਗੇ, ਜੇ ਤੁਸੀਂ ਜੇ ਕਰਨਾ ਸੀ ਵੀ ਵਿਆਹ ਕਾਹਦੇ ਕੀਤਾ ਨਾ, ਤੂੰ ਉਹਦੇ ਨਾਲ ਹੀ ਕਰਾ ਲੈਂਦਾ, ਅਗਲੀ ਦੀ ਵੀ ਲਾਈਫ ਦੂਜੇ ਦੀ ਵੀ ਤੁਸੀਂ ਖਰਾਬ ਕਰਦੇ ਆ। ਇੱਦਾਂ ਹੀ ਇੱਕ ਮੈਂ ਹੋਰ ਰਿਸ਼ਤੇਦਾਰੀ 'ਚ ਆਪਣੇ ਕੇਸ ਹੋਇਆ ਕੋਈ, ਉਹ ਵਿਚਾਰੇ ਉੱਥੇ ਉਹਨੇ ਉੱਥੇ ਰੱਖ ਲਈ, ਯਾਨੀ ਕਿ ਆਉਂਦੇ ਆ ਤੇ ਯਾਨੀ ਕਿ ਉਹੀ ਕੰਮ ਕਰਨ ਨੂੰ ਸਮਝ ਲਓ, ਆਪ ਉਹਨੇ ਉੱਧਰ ਕਰਾਇਆ ਸੀਗਾ, ਉਹ ਗਾਂਹ ਨਿਆਣਾ ਸੀਗਾ, ਉਹਦੇ ਦੱਸਿਆ ਹੀ ਨਹੀਂ। ਸੋ ਬਰਾਬਰ ਜਿਹਦਾ ਰੱਖ ਕੇ ਕਰਾਇਆ ਕਰੋ, ਮੇਨ ਇਹ ਦੇਖਿਆ ਕਰੋ ਮਿਹਨਤੀ ਆ ਬੰਦਾ, ਨਸ਼ਾ ਤਾਂ ਨਹੀਂ ਕੋਈ ਕਰਦਾ, ਬਸ। ਬਾਕੀ ਅਗਲੇ ਦੀ ਨਾਲ ਪਾਰਟਨਰ ਹੁੰਦੀ ਆ, ਆਪ ਹੀ ਅਗਲਾ ਮਿਹਨਤ ਕਰਕੇ ਰਿਚ ਬਣ ਜਾਊਗਾ ਨਾ। ਜਦੋਂ ਆਪ ਆਪਾਂ ਛੋਟੇ ਹੁੰਦੇ ਆ ਤੇ ਜਿੱਦਾਂ ਕਹਿ ਨਹੀਂ ਦਿੰਦੇ ਹੁੰਦੇ ਸਿਆਣੇ, ਊਠਾਂ ਨਾਲ ਯਾਰੀਆਂ ਲਾਉਣੀਆਂ, ਦਰਵਾਜ਼ੇ ਵੀ ਨਵੇਂ ਰੱਖਣ, ਉੱਚੇ ਰੱਖਣੇ ਪੈਂਦੇ, ਉਹ ਕੰਮ ਹੋ ਜਾਂਦਾ ਵੇ, ਆਹ ਚੱਕਰ ਹੋ ਜਾਂਦਾ। ਚਲੋ ਨਿਬੇੜ ਲਿਆ ਕੰਮ ਕੁੰਮ। ਅੱਜ ਮਾਲਸ਼ ਕੀਤੀ ਸਿਰ ਦੀ, ਵਾਲ ਕਟਾਉਣੇ ਸੀ, ਮੈਂ ਕਿਹਾ ਪਿੰਡੋਂ ਕਟਾ ਲੈਣੇ ਆ। ਉਹਨੂੰ ਮੈਂ ਪੁੱਛਿਆ, ਉਹ ਕਹਿੰਦਾ 8 ਕੁ ਵਜੇ ਜਾਂਦਾ ਹੁੰਦਾ। ਮੈਂ ਚਲੋ ਕੱਲ੍ਹ ਨੂੰ ਕਟਾ ਲਾਂਗੇ। ਕਰਦੇ ਹਾਂ ਬਲੌਗ ਐਂਡ। ਜਦੋਂ ਮਾਤਾ ਮਾਂ ਹੀ ਹੁੰਦੀ ਆ ਨੇ, ਰੋ ਰਹੀ ਹੈ। ਕੋਈ ਨਹੀਂ ਬੱਗੂ, ਆਪਾਂ ਹੋਰ ਲੈ ਆਣਾ ਸੋਹਣਾ ਜਿਹਾ ਕਾਕਾ। ਬਰਸਾਤ ਕਾ ਮੌਸਮ ਤਣ ਤਣ ਤਣ। ਗੱਡੀ ਵਾਲਿਆਂ ਉਹਨਾਂ ਨੂੰ, ਜਿਹੜੇ ਭੀਮ ਵਾਲਿਆਂ ਦੇ ਬਾਹਰ ਸ਼ਾਪ ਆ, ਉਹਨਾਂ ਨੂੰ ਫੋਨ ਕੀਤਾ। ਉਹ ਕਹਿੰਦੇ ਅੱਜ ਤਾਂ ਸੰਡੇ ਆ, ਅਸੀਂ ਬੰਦ ਰੱਖੀ ਦੀ ਵਰਕਸ਼ਾਪ, ਸੰਡੇ ਵਰਕਸ਼ਾਪ ਬੰਦ ਆ। ਫਿਰ ਮੈਂ ਕਿਹਾ ਚੱਲ ਸਕੂਟਰ 'ਤੇ ਚੱਲਦੇ ਆ। ਮੇਰਾ ਮਨ ਸੀਗਾ, ਮੈਂ ਕਿਹਾ ਚੱਲ ਨਾਲੇ ਹਸਪੀਟਲ ਜਾਇਆ ਨਾ ਤੇ ਨਾਲੇ ਗੱਡੀ ਸਹੀ ਕਰਾ ਲੈਣਾ ਹਨਾ। ਗਰਮੀ ਦੇ ਵਿੱਚ ਕਈ ਵੇਲੇ ਸਕੂਟਰ 'ਤੇ ਜਾਣਾ ਪੈਂਦਾ, ਬੰਦਾ ਏਸੀ 'ਚ ਚੱਲ ਜਾਂਦਾ ਹਨਾ। ਚਲੋ ਦੇਖਦੇ ਆ ਕਿੱਦਾਂ ਹੁੰਦੇ ਆ, ਹੁਣ ਕੱਲ੍ਹ ਨੂੰ ਜਾਂ ਪਰਸੋਂ ਨੂੰ ਕਰਾ ਕੇ ਲਿਆਉਂਦੇ ਆ। ਹੁਣ ਆਪਾਂ ਜਾਣਾ ਸਿੱਧਾ hoshiarpur ਨੂੰ। hoshiarpur ਨੂੰ ਥੋੜੇ ਪੈਂਦੇ ਇਹ 'ਚ। ਕਿੰਨੇ ਦੀ ਹੋਈ? 400-500 ਦੀ ਹੋਈ। ਕਿੰਨੇ ਬਣੇ? 490। ਪੇਟੀਐਮ ਕਰ ਦੇਵਾਂ? ਘੰਟਾ ਲੱਗ ਗਿਆ ਬਾਬੇ ਹਸਪਤਾਲ ਹੀ, ਘੰਟਾ ਡੇਢ ਘੰਟਾ। ਮੈਂ ਘਰਦਿਆਂ ਨੇ ਹੀ ਬੇਇੱਜ਼ਤੀ ਕਰਾਤੀ ਮੇਰੀ। ਡਾਕਟਰ ਕਹਿੰਦਾ ਮਾਤਾ ਤੇਰੀ ਆਈ ਨਹੀਂ ਹੈਗੀ, ਤੂੰ ਵੀ ਆਏ ਨਾ ਦਵਾਈ ਲੈਣ। ਹੁਣ ਉਹਨਾਂ ਨੇ ਦੁਬਾਰਾ ਉਹ ਕਹਿੰਦੇ ਹੁਣ ਨਹੀਂ ਅਸੀਂ ਦੇਣੀ ਹੈਗੀ, ਜੇ ਆਪ ਆਊਗੇ ਤਾਂ ਠੀਕ ਆ। ਸੇਬ
ਇਹ ਕਿਦਾਂ
ਵਧੀਆ ਜੀ ਦਰਜਨ ਪਾਈ।
ਸਾਰੇ ਭਰੇ ਕੇ ਹੈ।
ਏਸੀ 'ਚ ਪਏ ਰਹਿੰਦੇ, ਫਿਰ ਗਲ ਜਾਂਦੇ, ਜਿੱਦਾਂ ਥੋੜੇ ਕੱਚੇ ਜਿਹੇ ਹੋਣ, ਲਾਈਕ ਟਾਈਮ ਕੱਢ ਜਾਂਦੇ ਨੇ। ਵਧੀਆ ਪਾ ਦੇ, ਨਿਆਣਿਆਂ ਨੇ ਖਾਣੇ ਆ।
ਸਾਰੇ ਵਧੀਆ ਹੈ।
ਆ ਜ਼ਿਆਦਾ ਤਾਂ ਨਹੀਂ ਕੱਚੇ ਹੋ ਗਏ?
ਨਹੀਂ।
ਬਸ ਦੇ ਦੇ।
ਪਸੰਦ ਹੋ।
ਆ ਕੱਟੀ ਇੱਕ ਮੇਰਾ ਭਰਾ।
ਪੀਣਾ ਬੈਟਰ।
ਪੀਣਾ ਪੀਣਾ। ਨਾ, ਲੀਚੀਆਂ ਖਾਣੇ, ਲੀਚੀਆਂ ਖਾਧੇ ਨੂੰ ਟਾਈਮ ਹੋ ਗਿਆ। ਹਾਂ, ਲੀਚੀਆਂ ਹੀ ਪਈਆਂ ਉਰੇ। ਬਹੁਤ ਸਵਾਦ ਆ ਲੀਚੀ।
ਲੈਣੀ ਇੱਕ ਮੈਂ।
ਐਪਲ ਹੋ ਗਏ, ਲੀਚੀ ਹੋ ਗਈ ਤੇ ਨਾਲ ਹੋ ਗਏ ਬਨਾਨਾ। ਬਸ ਉਹਦਾ ਉਹ ਰਹਿ ਗਿਆ ਇਕੱਲੇ ਬਿਸਕੁਟ ਬੁਸਕਟ ਇਹ ਲੈਣੇ ਆ ਤੇ ਹੋਰ ਕੀ ਸੀ, ਖੱਟਾ ਮਿੱਠਾ ਭੁਜੀਆ। ਬਾਕੀ ਇੱਧਰ ਗੇਟ ਸਾਰਾ ਹੀ ਹੋ ਗਿਆ ਕੰਮ। ਮੰਮੀ ਨੇ ਦਵਾਈ ਵੀ ਫੜ ਲਈ, ਆ ਪੀਣਾ ਸੀਗਾ ਇਹ ਵੀ ਪੀ ਲਿਆ, ਤੇ ਲੀਚੀਆਂ ਲੈਣੀਆਂ ਉਹ ਵੀ, ਬਨਾਨਾ, A ਤੋਂ ਜ਼ੈਡ ਆਪਣੀ ਸ਼ਾਪਿੰਗ ਹੋ ਗਈ ਆ। ਗਰੋਸਰੀ ਦਾ ਰਹਿ ਗਿਆ ਥੋੜਾ ਬਹੁਤਾ ਖਾਣ ਵਾਲਾ ਸਮਾਨ, ਉਹ ਲੈਣੇ ਹੁਣ। ਚਲੋ ਆਪਾਂ ਚੱਲੀਏ ਹੁਸ਼ਿਆਰਪੁਰ ਇਸ ਟਾਈਮ, ਹੁਣ ਆਪਾਂ ਨਿਕਲਣ ਲੱਗੇ। ਖੱਟਾ ਮਿੱਠਾ ਇੱਕ ਵੱਡੀ ਪੈਕਿੰਗ ਹੁੰਦੀ, ਮੈਂ ਕਿਹਾ ਉਹ ਦੇਖ ਲੈਂਦੇ ਬਿਸਕੁਟ ਸੁਖਨੇ ਨੂੰ। ਓਕੇ ਭੈਣ। ਸੌਂਫ ਕਹਿੰਦੇ ਸੁਖਮਨੀ, ਚੱਲ ਇਹ ਵੀ ਲੈ ਲੈਂਦੇ ਇੱਕ। ਬਿਸਕੁਟ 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 ਇਹ ਹੋ ਗਏ। ਆਹ ਖਾਂਦੇ ਹੁੰਦੇ ਆ ਹੁਣ, ਉਹਨੂੰ ਆਹ ਪਸੰਦ ਥੋੜਾ ਕੁ ਟਾਈਮ ਹੈ ਨਾ, ਪਹਿਲਾਂ ਹੋਰ ਕੋਈ ਪਸੰਦ ਹੁੰਦੇ ਆ, ਫਿਰ ਹੋਰ। ਹੂੰ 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 ਹੋਰ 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 ਹੋਰ। ਓਕੇ ਓਕੇ, ਆਹ ਮੇਰੀ ਫੇਵਰੇਟ ਚੀਜ਼ ਹੈ, ਇਹ ਮੈਂ ਚਾਹ ਨਾਲ ਖਾਂਦਾ ਹੀ ਹੁੰਦਾ। ਹੋਰ ਰੱਬ ਤੁਹਾਡਾ ਭਲਾ ਕਰੇ। ਸ਼ੈਂਪੂ ਤਾਂ ਹੈਗੇ ਆ, ਕੰਡੀਸ਼ਨਰ ਵੀ ਪਏ ਆ, ਬਾਕੀ ਤਾਂ ਸਾਰਾ ਪਿਆ ਹੀ ਆ। ਨਾਰਮਲ ਛੋਟੀ ਜਿਹੀ ਗਰੋਸਰੀ ਕਰਨੀ ਸੀ ਲਾਈਕ that, ਤੇ ਖਾਣ ਪੀਣ ਵਾਲਾ ਮਾੜਾ ਮੋਟਾ ਨਾ, ਪਰ ਫੇਰ ਵੀ ਐਨੀਵੇ ਸਾਰੇ ਗੇੜਾ ਲਾ ਲੈਂਦੇ ਆ। ਗੱਡੀ ਆਪਣੀ ਮਰਸਡੀ ਮਿਲੀ ਆਪਾਂ ਨੂੰ ਮੂਹਰੇ, ਪੇ ਕੀਤਾ ਆਪਾਂ ਇਹਦਾ। ਬਸ ਹਾਂ, ਆ ਜਾ ਭੈਣੇ। ਬਸ ਬਸ ਬਸ। ਆਹ ਪਲਾਸਕਟ ਜਿਹੇ ਕਈਆਂ ਨੂੰ ਬਹੁਤ ਪਸੰਦ ਹੁੰਦੀ, ਮੈਨੂੰ ਨਹੀਂ ਪਾਸਤਾ ਪਸੰਦ ਇਹ, ਰਾਜਵੀਰ ਬਹੁਤ ਖਾਂਦਾ। ਹੂੰ ਹੂੰ ਬੋਟਲ ਬੋਟਲ। ਹੂੰ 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 ਅਜਨਬੀ।
ਪਾਣੀ ਦੀਆਂ ਬੋਤਲਾਂ ਉਹ ਵੀ ਛੋਟੀਆਂ ਆ, ਮੈਂ ਚਾਹੁੰਦਾ ਸੀ ਵੱਡੀ ਹੋਵੇ ਕੋਈ। ਆ ਚੌਲ ਤਾਂ ਬਰੀਕ ਜੇ, ਬਾਸਮਤੀ ਨਹੀਂ ਹੈਗੇ ਹਨਾ, ਇਹ ਜ਼ਿਆਦਾ ਬਰੀਕ ਆ। ਇਹ ਸੱਚ, ਸੌਰੀ ਟੂ ਸੇ। ਇੱਧਰ ਤਾਂ ਦਾਲਾਂ ਹੀ ਆ ਗਈਆਂ, ਚਲ ਉੱਧਰ ਹੀ ਆਪਣੇ ਖਾਣ ਪੀਣ ਦਾ ਸਮਾਨ। ਚਲੋ ਗਾਇਸ, ਸੁਖਨੀ ਦਾ ਵੀ ਲੈ ਲਿਆ ਸਮਾਨ ਮਾੜਾ ਮੋਟਾ, ਮੇਰਾ ਵੀ ਲੈ ਲਿਆ ਖਾਣ ਪੀਣ ਵਾਲਾ। ਹੁਣ ਚੱਲਦੇ ਹਾਂ ਆਪਾਂ। ਆਹ ਫੇਸ ਵਾਸ਼ ਹੈ, ਫੇਸ ਵਾਸ਼ ਇੱਥੇ ਦੇਖ ਲੈਣੇ ਮਾੜਾ ਮੋਟਾ। ਪੈਨ ਖੱਟਾ ਮਿੱਠਾ ਜਿਹੜਾ ਭੁਜਿਆ ਸੀਗਾ ਵੱਡਾ ਪੈਨ। ਚੱਲ ਕੋਈ ਨਹੀਂ, ਆ ਦੋ ਬਹੁਤ, ਇੱਕ ਉਹ ਹੈਗਾ। ਅੱਛਾ, ਇਹ ਨਵੀਂ ਖੁੱਲੀ ਸਾਡੇ ਸ਼ੋਪ ਇੱਧਰ ਨਸਰ ਵਾਲੀ ਸਾਈਡ, ਨਸਰ ਵਾਲੇ ਪੈਟਰੋਲ ਪੰਪ ਨਹੀਂ ਜਿਹੜਾ, ਉਹਦੇ ਨਾਲ ਹੀ ਆ। ਆ ਵੀ ਕਰਦੇ ਇਹ ਹੈ ਨਾ ਇੱਥੇ ਆ ਨਸਰ ਵਾਲੇ ਪੰਪ ਦੇ ਨਾਲ ਹੀ। ਇਹਨਾਂ ਤੋਂ ਮੈਂ ਪਤਾ ਕਾਹਤੇ ਲਏ ਆ, ਇੱਕ ਦਿਨ ਪੰਪ ਤੇ ਮੈਂ 500 ਰੁਪਏ ਦਿੱਤਾ, ਉਹਨਾਂ ਕੋਲ ਟੁੱਟੇ ਹੈ ਨਹੀਂ ਗੇ ਸੀਗੇ। ਮੈਂ ਦੁਕਾਨ ਤੇ ਆਇਆ, ਇਹਨਾਂ ਨੇ ਦੇ ਦਿੱਤੇ। ਪੇਟੀਐਮ ਹੁੰਦੇ ਨਹੀਂ ਪਏ ਸੀਗੇ, ਉਹ ਕਹਿੰਦੀ ਕੋਈ ਨਹੀਂ ਫੇਰ ਦੇ ਜਿਓ। ਮੈਂ ਕਿਹਾ ਚਲੋ ਸ਼ਾਮ ਵੀ ਕਰਨੀ ਆ ਗਰੋਸਰੀ, ਉਰੇ ਕਰ ਲੈਂਦੇ ਹਨਾ, ਕੋਈ ਚੱਕਰ ਨਹੀਂ ਹੈਗਾ। ਤਾਂ ਕਰਕੇ ਫਿਰ ਮੈਨੂੰ ਵਧੀਆ ਲੱਗਾ ਨੇਚਰ ਇਹਨਾਂ ਦਾ। ਆਹ ਆ ਸ਼ਾਪ ਤੇ ਸਾਡਾ ਕਹਿੰਦਾ ਮਾਮੂ ਮੈਂ ਇੰਨੀਆਂ ਚੀਜ਼ਾਂ ਤਾਂ ਲੈ ਆਂਦੀਆਂ, ਹੁਣ ਸਮੋਸੇ ਲੈ ਗਏ ਹੈਨਾ।
ਹਾਂ। ਮਾਮੂ ਮਾਮੂ, ਉਹ ਤਾਂ ਕੱਲੀ ਆ ਔਰ ਰੋਂਦੀ ਆ ਰੱਖ ਚ ਹੋਰ।
ਆਹ ਦੇ, ਆਹ ਦੇ, ਚਾਹੇ ਜਿੱਦਾਂ ਮਰਜ਼ੀ ਆ ਨਾ। ਮੈਂ ਤੈਨੂੰ ਦਿਖਾਉਂਦਾ ਹੰਝੂ, ਦੇਖੋ ਅੱਖ 'ਚ, ਆਹ ਦੇ।
ਮਾਮੂ ਮਾਮੂ, ਆਪਣੀ
ਆ ਮੈਨੂੰ ਮਾੜਾ ਗੁੜ ਪਾ ਦੇ, ਕੁੰਡਾ ਖੋਲ। ਅੱਛਾ ਬੱਲੇ ਸ਼ੇਰ ਦੇ
ਅਰੇ ਉਹ ਤੇ ਰਹਿ ਗਿਆ ਮਾਮੂ।
ਸਮੋਸੇ ਛੋਲੇ ਵਾਲੇ ਖਾਣੇ ਆ, ਨਾਲ ਚਾਹ ਹਨਾ।
ਹਾਂ। ਮਾਮੂ।
ਗੁਲਾਬ ਜਾਮਨ ਲੈਣੀ?
ਹਾਂ।
ਆ ਜਾ ਇੱਧਰ, ਆ ਜਾ ਇੱਧਰ ਲੱਗੀ ਆ।
ਹਾਂ, ਜੈਸਮੀਨ ਕਿਹੜੇ ਗੁਲਾਬ ਜਾਮੁਨ ਲੈਣਾ?
ਆਹ ਵਾਲੀ ਆ, ਆਹੀ ਪਸੰਦ ਆ ਤੈਨੂੰ?
ਹਾਂ, ਇਹ ਪਸੰਦ ਆ ਬਰਫੀ।
ਬਰਫੀ, ਬਰਫੀ ਕਿ ਬੇਸਣ? ਆ ਬੇਸਣ ਕਿ ਬਰਫੀ ਲੈਣੀ?
ਬਰਫੀ। ਬਰਫੀ ਚਾਹੀਦੀ।
ਕਿਹੜਾ?
ਇਹ ਪੈਨਸਲ ਵਾਲਾ ਬਸ।
ਉਹ ਵੀ ਲਿਆ ਦੂੰਗਾ ਮੈਂ ਆਪਣੇ ਪੁੱਤ ਨੂੰ।
ਲੈ ਕੇ ਹੀ ਨਹੀਂ ਦੇਤਾ ਹੁਣ ਮੈਨੂੰ।
ਤੂੰ ਮੈਨੂੰ thank you ਤਾਂ ਕੀਤਾ ਹੀ ਨਹੀਂ।
Thank you.
ਤੈਨੂੰ ਚੀਜ਼ਾਂ ਪਸੰਦ ਆਈਆਂ ਸਾਰੀਆਂ?
ਹਾਂ ਹਾਂ।
ਆਪਾਂ ਹੁਣ ਸਮੋਸੇ ਲੈ ਕੇ ਆਏ, ਕਿੱਦਾਂ ਸਕੂਟਰ ਕਿੱਦਾਂ ਚੱਲਦੀ ਸੀ? ਸ਼ੂ ਸ਼ੂ।
ਮਾਮੂ ਮਾਮੂ।
ਕੰਮ ਕੁੰਮ ਨਿਬੇੜ ਕੇ ਸਾਰਾ ਹੁਣ ਚੱਲੇ ਆ ਵਾਲ ਕਟਾਉਣ। ਐਂ ਛੋਟੇ ਕਰਾ ਦੇਣੇ, ਫਸਟ ਟਾਈਮ ਰੱਖਣੀ ਆ ਇਹ ਲੁੱਕ ਮੈਂ ਅੱਜ ਵਾਲੀ ਜਿਹੜੀ ਅੱਜ ਬਣਾਉਣ ਲੱਗਾ। ਹੁਣ ਦੇਖ ਲਓ, ਇਹ ਤੋਂ ਬਾਅਦ ਦੇਖਿਓ ਕਿੱਦਾਂ ਉਹ ਨਿਕਲ ਜਾਣਾ, ਨਿੱਕਾ ਜਿਹਾ ਨਿਕਲ ਜਾਣਾ ਵਿੱਚੋਂ ਮੂੰਹ। ਹੁਣ ਦੇਖੋ ਕਿੱਦਾਂ ਲੱਗਦਾ। ਲਓ ਬਾਬਿਓ, ਆ ਗਏ ਆਪਾਂ। ਸ਼ਾਮ ਉਤਰੇ ਲਾਤੀ ਸਕੂਟਰੀ ਤੇ ਖਾਣ ਪੀਣ ਨਾਲ ਭਰਾ ਨੇ ਪਹਿਲਾਂ ਹੀ ਆਰਡਰ ਕਰਤਾ ਤੇ ਆ ਗਏ ਆਪਣੇ ਸਲੂਨ ਦੇ ਵਿੱਚ।
ਘਰੇ ਬਹਿ ਕੇ, ਘਰੇ ਬਹਿ ਕੇ। ਬਾਬੇ, ਉਰੇ ਤਾਂ ਦੁਕਾਨਾਂ ਵੀ ਬੰਦ ਹੋ ਗਈਆਂ। ਹੁਣ ਮੈਂ ਚੱਲਾਂ ਆ। ਦਾੜੀ ਬਾਲ ਦੱਸੋ ਕਿਵੇਂ ਲੱਗੇ? ਐਨ ਕੱਟਦੇ, ਛੋਟੇ ਛੋਟੇ ਜਿਹੇ ਕਰਦੇ। 10 ਵਜੇ ਤੱਕ ਅੱਡੇ 'ਚ ਵੀ ਐਨ ਪੂਰਾ ਰਸ਼ ਆ। ਇਹ ਤੇ ਬਾਜ਼ਾਰ 'ਚ ਬੰਦ ਕਰ ਦਿੰਦੇ ਆ। ਇਹ ਜੇ ਤੁਸੀਂ 10 ਵਜੇ ਵੀ ਰਾਤ ਦੇ ਖਾਣ ਆਉਣਾ, ਖਾ ਸਕਦੇ ਆ ਸ਼ਾਮ ਚ।